ਜੇ ਮੈਂ ਗੱਲ ਕਰਾਂ ਪੰਜਾਬ ਦੇ ਅੰਦਰ ਜਿਹੜਾ ਡਰਾਈਵਿੰਗ ਲਾਇਸੈਂਸੁੱਦਾਗਾ ਜਦੋਂ ਕੋਈ ਡਰਾਈਵਿੰਗ ਲਾਇਸੈਂਸ ਲੈਣ ਜਾਂਦਾਗਾ ਚਾਹੇ ਕੋਈ ਮੋਟਰ ਕਾਰ ਦਾ ਜਾਂ ਮੋਟਰਸਾਈਕਲ ਦਾ ਉਹਦੇ ਲਈ ਅੱਜ ਮੈਂ ਦੇਖਿਆ ਸੀ ਡਿਪਾਰਟਮੈਂਟ ਦੇ ਅੰਦਰ ਰਿਵਿਊ ਹੋਇਆ ਜਦੋਂ ਕਿ ਲਗਭਗ ਜਿਹੜਾ ਪ੍ਰੀਖਟ ਜਿਹੜਾ ਟਾਈਮ ਲਾਈਨ ਆ ਜਿਹੜਾ ਟਾਈਮ ਆਊਟ ਕੀਤਾ ਗਿਆ ਕਿ 7 ਦਿਨ ਦਾ ਸਮਾਂ ਹੋਣਾ ਚਾਹੀਦਾ ਉਹਦੇ ਬਾਅਦ ਵੀ ਲਗਭਗ ਅੱਜ 7722 ਜਿਹੜੀਆਂ ਐਪਲੀਕੇਸ਼ਨ ਡਿਪੈਂਡਿੰਗ ਪੰਜਾਸੀ 7722 ਐਪਲੀਕੇਸ਼ਨ ਪੈਂਡਿੰਗ ਪੰਜਾ ਨੇ ਇਸੇ ਤਰ੍ਹਾਂ ਰੀਨਿਊਬਲ ਡਰਾਈਵਿੰਗ ਲਿਸੈਂਸ ਦੀ ਗੱਲ ਆ ਕਿ ਜਦੋਂ ਆਪਾਂ ਲਾਇਸੈਂਸ ਨੂੰ ਰੀਨਿਊ ਕਰਾਉਣਾ ਉਹਦੀਆਂ ਲਗਭਗ 7084 ਐਪਲੀਕੇਸ਼ਨ ਆ ਪੰਜਾਬ ਪਰਚ ਪੈਂਡਿੰਗ ਪੰਜਾ ਸੀ ਇਸੇ ਤਰੀਕੇ ਜਿਹੜੇ ਹਾਇਰ ਪਰਚੇਸ ਜਿਹੜੀਆਂ ਐਡੀਸ਼ਨਲ ਰੈਡੀਸ਼ਨ ਹੁੰਦੀ ਆ ਕਿ ਤੁਸੀਂ ਵਾਹਨ ਵੇਚਤਾ ਜਾਂ ਨਵਾਂ ਲੈ ਲਿਆ ਛਡਵਾ ਲਿਆ ਕਿਸੇ ਤੋਂ ਪੁਰਾਣਾ ਉਹਦੇ ਲਈ ਲਗਭਗ 1634 ਜਿਹੜੀਆਂ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਸੀਗੀਆਂ ਇਸੇ ਤਰੀਕੇ ਚੇਂਜ ਆਫ ਐਡਰੈਸ ਡਰਾਈਵਿੰਗ ਡੀਐਲ ਦੇ ਅੰਦਰ ਚੇਂਜ ਆਫ ਐਡਰੈਸ ਇਹ ਡੀਐਲ ਦੇ ਅੰਦਰ ਡਰਾਈਵਿੰਗ ਲਾਇਸੈਂਸ ਦੇ ਅੰਦਰ ਲਗਭਗ 2851 ਐਪਲੀਕੇਸ਼ਨਾਂ ਪੈਂਡਿੰਗ ਪਈਆਂ ਸੀਗੀਆਂ ਇਹਨਾਂ ਸਾਰਿਆਂ ਦੇ ਅੰਦਰ ਇੱਕ ਟਾਈਮ ਲਾਈਨ ਜਿਹੜੀ ਆ ਉਹ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਸੀ ਪਰ ਲੇਕਿਨ ਫਿਰ ਵੀ ਫਿਰ ਵੀ ਜਿਹੜੀਆਂ ਇਹ ਐਪਲੀਕੇਸ਼ਨ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇਗੀਆਂ ਇਹ ਪੂਰੇ ਪੰਜਾਬ ਦੇ ਅੰਦਰ ਪੈਂਡਿੰਗ 85 ਗਿਆ ਯਾਨੀ ਕਿ ਡਰਾਈਵਿੰਗ ਲਾਇਸੈਂਸ ਦੇ ਅੰਦਰ ਨਮਾ ਜਦੋਂ ਡਰਾਈਵਿੰਗ ਲਾਇਸੈਂਸ ਜਾਰੀ ਹੁੰਦਾ ਹੈਗਾ ਤਾਂ ਉਹਦਾ ਸਮਾਂਗਾ 7 ਦਿਨ ਤਾਂ ਉਹਦਾ ਸਮਾਂਗਾ 7 ਦਿਨ ਦਾ ਸਮਾਂ ਦਿੱਤਾ ਗਿਆ ਕਿਸੇ ਤਰੀਕੇ ਰੀਨਿਊਵਲ ਦੇ ਉੱਤੇ ਰੀਨਿਊ ਕਰਾਉਣ ਦੇ ਉੱਤੇ ਡਰਾਈਵਿੰਗ ਲਾਇਸੈਂਸ ਉਹਦੇ ਲਈ ਵੀ 7 ਦਿਨ ਦਾ ਸਮਾਂ ਦਿੱਤਾ ਗਿਆ ਜਦ ਕਿ ਰਜਿਸਟ੍ਰੇਸ਼ਨ ਸਰਟੀਫਿਕੇਟ ਜੇਕਰ ਤੁਸੀਂ ਆਰਸੀ ਬਣਾਉਣੀ ਆ ਤਾਂ ਉਹਦੇ ਲਈ 21 ਦਿਨ ਦਾ ਸਮਾਂਗਾ ਇਸੇ ਤਰੀਕੇ ਐਡੀਸ਼ਨ ਐਂਡ ਐਡੀਸ਼ਨ ਐਡੀਸ਼ਨ ਕਰਨਾਗਾ ਜਾਂ ਜੇ ਡਿਲੀਸ਼ਨ ਕਰਾਉਣੀ ਆ ਕੋਈ ਹਰ ਪਰਚੇਜ ਅਗਰੀਮੈਂਟ ਦੇ ਅੰਦਰ ਕਿਉਂਕਿ ਜਦੋਂ ਤੁਸੀਂ ਕੋਈ ਵਾਹਨ ਖਰੀਦਦੇ ਹੋ ਤਾਂ ਜਦੋਂ ਆਪਾਂ ਬੈਂਕ ਤੋਂ ਲੋਨ ਲੈਨੇ ਆ ਉਹਦੇ ਅੰਦਰ ਐਂਟਰੀ ਕੋਈ ਡਿਲੀਟ ਕਰਾਉਣੀ ਆ ਜਾਂ ਐਂਟਰ ਕਰਵਾਉਣਾਗਾ ਤਾਂ ਉਹਦੇ ਲਈ ਵੀ ਸਮਾਂ ਸੀਮਾ ਜਿਹੜੀ 3 ਦਿਨ ਸੀਗੀ ਸੋਧੀਆਂ ਵੀ ਐਪਲੀਕੇਸ਼ਨ ਜਿਹੜੀਆਂ ਪੰਜਾਬ ਪਰਚ ਬਹੁਤ ਸਾਰੀਆਂ ਪੈਂਡਿੰਗ ਪੰਜਾਂ ਸੀ ਪਰ ਲੇਕਿਨ ਅੱਜ ਸਰਕਾਰ ਭਗਵਾਨ ਸੀਮਾ ਜੀ ਨੇ ਸਖਤ ਫੈਸਲਾ ਲੈਂਦੇ ਹੋਏ ਆਰਡਰ ਜਾਰੀ ਕੀਤੇ ਨੇਗੇ ਕਿ ਸਾਰੀਆਂ ਸਰਵਿਸਸ ਜਿਹੜੀਆਂ ਕਿ ਬਿਉਣ ਦੀ ਟਾਈਮ ਲਿਮਟ ਰੈਗੀਆਂ ਜਿਹੜੀਆਂ ਕਿ ਸਮੇਂ ਤੋਂ ਵੱਧ ਪੈਂਡਿੰਗ ਪੰਜ ਐਪਲੀਕੇਸ਼ਨਸ ਰੈਗੀਆਂ ਪੰਜਾਬ ਭਰ ਦੇ ਅੰਦਰ ਉਹਨਾਂ ਦਾ ਨਿਪਟਾਰਾ ਜਿਹੜਾ ਉਹ 25 ਅਪ੍ਰੈਲ ਤੱਕ ਕਰਨਾਗਾ ਸਾਰੇ ਡਿਪਾਰਟਮੈਂਟ ਨੂੰ ਆਰਟੀਓਜ਼ ਨੂੰ ਸਟੇਟ ਦੇ ਅਫੀਸਰ ਸਰਦਾਰ ਨੂੰ ਇਹ ਅੱਜ ਹੁਕਮ ਜਾਰੀ ਹੋਏ ਨੇ ਕਿ ਕਿ 25 ਅਪ੍ਰੈਲ ਤੱਕ 25 ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਐਪਲੀਕੇਸ਼ਨਸ ਪੰਡਕ ਪੰਜਾਂ ਨੇ ਕੀਆ ਉਹ ਸਾਰਿਆਂ ਦਾ ਨਿਪਟਾਰਾ ਕਰਨਾਗਾ ਚਾਹੇ ਨਵਾਂ ਲਾਇਸੈਂਸ ਬਣਾਉਣਾਗਾ ਚਾਹੇ ਪੁਰਾਣੇ ਰਿਸੈਂਸ ਨੂੰ ਰਿਡਿਊ ਕਰਾਉਣਾਗਾ ਚਾਹੇ ਨਵੇਂ ਰਜਿਸਟ੍ਰੇਸ਼ਨ ਕਰਵਾਉਣੀ ਆ ਚਾਹੇ ਕੋਈ ਹਾਇਰ ਪਰਚੇਜ ਦਾ ਐਗਰੀਮੈਂਟ ਡਿਲੀਟ ਕਰਾਉਣਾਗਾ ਉਹਦੀ ਐਂਟਰੀ ਖਤਮ ਕਰਾਉਣੀ ਆ ਜਾਂ ਐਂਟਰੀ ਕਰਵਾਉਣੀ ਆ ਜਿੰਨੀਆਂ ਵੀ ਐਪਲੀਕੇਸ਼ਨਾਂ ਲਗਭਗ ਬਹੁਤ ਸਾਰੀਆਂ ਸਰਸਸ ਨੇ ਕੀਆ ਮੈਂ ਤੁਹਾਨੂੰ ਸਿਰਫ ਚੰਦ ਐਗਜ਼ੈਂਪਲ ਦਿੱਤੀਆਂ ਨਹੀਂ ਗਿਆ ਇਹ ਸਿਰਫ ਜਿੰਨੀਆਂ ਵੀ ਟਾਈਮ ਲਾਊਨ ਕੀਤਾ ਗਿਆਗਾ ਇਹ ਸਾਰੀਆਂ ਤੇ ਸਾਰੀਆਂ 25 ਅਪ੍ਰੈਲ ਤੱਕ 25 ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਵੀ ਪੈਂਡਿੰਗ ਅਪਲੀਕੇਸ਼ਨ ਹੈਗੀਆਂ ਸਾਰੀਆਂ ਦਾ ਨਿਪਟਾਰਾ ਹੋਊਗਾ ਇਹ ਨਿਰਦੇਸ਼ ਜਿਹੜੇ ਨੇਗੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਾਰੀ ਕਰ ਦਿੱਤੇ ਗਏ ਨੇ ਅੱਜ ਸਾਡੇ ਟ੍ਰਾਂਸਪੋਰਟ ਮੰਤਰੀ ਲਾਲਜੀਤ ਪੁੰਨਰ ਜੀ ਨੇ ਆਦੇਸ਼ ਜਾਰੀ ਕੀਤੇ ਨੇਗੇ ਕਿ 25 ਅਪ੍ਰੈਲ ਤੱਕ ਕੋਈ ਵੀ ਐਪਲੀਕੇਸ਼ਨ ਟ੍ਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਪੈਂਡਿੰਗ ਨਹੀਂ ਰਹਿਣੀ ਚਾਹੀਦੀ ਸਾਰਿਆਂ ਦਾ ਫੈਸਲਾ ਜਿਹੜਾ ਹੋਣਾ ਚਾਹੀਦਾ ਔਰ ਇਸ ਤੋਂ ਬਾਅਦ 25 ਤਰੀਕ ਤੋਂ ਬਾਅਦ ਜਿਹੜੀ ਟਾਈਮ ਲਾਈਨ ਯਾਨੀ 7 ਦਿਨ 10 ਦਿਨ 10 ਦਿਨ 11 ਦਿਨ 23 ਦਿਨ ਜਿਹੜੀਆਂ ਵੱਖ-ਵੱਖ ਸਰਵਿਸਸਾਂ ਰੱਖੀਆਂ ਉਹ ਜਿਹੜਾ ਵੀ ਟਾਈਮ ਲਾਈਨ ਦਿੱਤਾ ਗਿਆ ਉਸ ਤੋਂ ਬਾਅਦ ਕੋਈ ਵੀ ਐਪਲੀਕੇਸ਼ਨ ਪੈਂਡਿੰਗ ਨਹੀਂ ਰਹੂਗੀ ਸਾਰੇ ਪੰਜਾਬ ਦੇ ਨਾਗਰਿਕਾਂ ਨੂੰ ਅਸੀਂ ਸਹੂਲਤਾਂ ਦੇ ਰਹਾਂਗੇ ਸੋ ਜਿਹੜਾ ਵੀ ਅਫੀਸਰ ਜੇ ਟਾਈਮ ਲਾਈਨ ਦਿੱਤੀ ਗਈ ਆ ਔਰ ਉਸ ਤੋਂ ਬਾਅਦ ਪੈਂਡਿੰਗ ਰੱਖੂਗਾ ਤਾਂ ਉਹਦੀ ਜਵਾਬਦੇਹੀ ਜਿਹੜੀ ਆ ਉਹ ਤੈਅ ਹੋਊਗੀ ਔਰ ਇਹ ਕਾਉਂਟੇਬਿਲਟੀ ਜਿਹੜੀ ਆ ਉਹ ਫਿਕਸ ਹੋਊਗੀ ਕੋਈ ਵੀ ਵਿਅਕਤੀ ਜੇ ਕਿ ਨਵਾਂ ਲਾਇਸੈਂਸ ਬਵਾਵਾ ਚਾਹੁੰਦਾਗਾ ਜੇ 7 ਦਿਨ ਤੋਂ ਬਾਅਦ ਉਹਦੇ ਲਾਇਸੈਂਸ ਦੀ ਅਰਜ਼ੀ ਪੈਂਡਿੰਗ ਰਹਿ ਗਈ ਤਾਂ ਕਨਸਰਨਡ ਆਰਟੀਓ ਦੀ ਕੰਸਰਨਟ ਆਫੀਸਰ ਦੀ ਜਿਹੜੀ ਆ ਉਹ ਜਵਾਬਦੇਹਿਤ ਹੈ ਉਹ ਉਪਰੇਸ਼ ਕੀਤਾ ਜਾਊਗਾ ਔਰ ਸਾਰਾ ਹੀ ਇਹਦੀ ਦੇਖ ਰੱਖਸteraਗਾ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਕਰਨਗੇ ਐਸ.ਐਸ.ਸੀ ਲੈਵਲ ਦੇ ਸਟੇਟ ਟ੍ਰਾਂਸਪੋਰਟ ਕਮਿਸ਼ਨਰ ਜਿਹੜੋ ਨੇ ਕਿ ਉਹ ਦੇਖਣਗੇ ਕਿ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਅੰਦਰ 7 ਦਿਨਾਂ ਤੋਂ ਬਾਅਦ ਜਾਂ 11 ਦਿਨਾਂ ਤੋਂ ਬਾਅਦ ਜਾਂ 11 ਦਿਨਾਂ ਤੋਂ ਬਾਅਦ ਜਿਹੜੀਆਂ ਐਪਲੀਕੇਸ਼ਨ ਪੈਂਡਿੰਗ ਪਈਆਂ ਨੇ ਕਿਆਂ ਜੇਕਰ ਐਪਲੀਕੇਸ਼ਨ ਅਪੈਂਡਿੰਗ ਪੰਜਾਂ ਮਿਲ ਗਈਆਂ ਤਾਂ ਉਸ ਅਫਸਰ ਦੀ ਜਿਹੜੀ ਆ ਉਹਤੇ ਕਾਰਵਾਈ ਕੀਤੀ ਜਾਊ ਜਿਹਦੇ ਕੋਈ ਐਪਲੀਕੇਸ਼ਨ ਪੈਂਡਿੰਗ ਪੰਜਾਂ ਰਹੀ ਆ ਪਰ ਇਸ ਤਰ੍ਹਾਂ ਨਾ ਕਿਸੇ ਵੀ ਬੰਦੇ ਨੂੰ ਇਹ ਸਾਰੀਆਂ ਸਰਵਿਸ ਲੈਣ ਲਈ ਕਿਸੇ ਵੀ ਨਾਗਰਿਕ ਨੂੰ ਇਹ ਸਾਰੀਆਂ ਸਰਵਿਸ ਲੈਣ ਦੇ ਲਈ ਹੁਣ ਜਿਹੜਾ ਆਰਪੀਓ ਦਫਤਰ ਜਾਣ ਦੀ ਲੋੜ ਨਹੀਂ ਹੈਗੀ ਆਰਪੀਓ ਦਫਤਰ ਜਾਣ ਦੀ ਲੋੜ ਨਹੀਂ ਹੈਗੀ ਤੁਸੀਂ 2 ਸਟੈਪ ਡਿਲੀਵਰੀ ਦੇ ਅੰਦਰ 1076 ਨੰਬਰ ਤੇ ਡਾਇਲ ਕਰੋ ਤਾਂ ਇਹ ਅਫਸਰ ਤੁਹਾਡੇ ਘਰ ਆਊਗਾ ਆ ਕੇ ਉਹ ਤੁਹਾਡੇ ਡਾਕੂਮੈਂਟ ਕਲੈਕਟ ਕਰੂਗਾ ਡਾਕੂਮੈਂਟ ਕਲੈਕਟ ਕਰਨ ਤੋਂ ਬਾਅਦ ਉਹ ਆਪਣੇ ਆਪ ਟਰਾਂਸਪੋਰਟ ਡਿਪਾਰਟਮੈਂਟ ਚ ਲੈ ਕੇ ਜਾਊਗਾ ਟਰਾਂਸਪੋਰਟ ਡਿਪਾਰਟਮੈਂਟ ਚ ਆਪਣੇ ਆਪ ਲੈ ਕੇ ਜਾਊਗਾ ਉੱਥੋਂ ਲਾਇਸੈਂਸ ਬਣਾ ਕੇ ਜਾਂ ਆਰਸੀ ਬਣਾ ਕੇ ਜਾਂ ਕੰਸਰਨ ਜਿਹੜਾ ਹੋਰ ਵੀ ਤੁਹਾਡੇ ਡਾਕੂਮੈਂਟ ਨੇ ਉਹ ਪ੍ਰਪੇਅਰ ਕਰਕੇ ਤੁਹਾਨੂੰ ਡਿਲੀਵਰ ਕਰੂਗਾ ਇਸ ਤੋਂ ਬਿਨਾ ਕੱਲਾ ਇਹ ਨਹੀਂ ਕਿ ਅਸੀਂ ਡੋਰ ਸਟੱਪ ਡਿਲੀਵਰੀ ਅਸੀਂ ਨਾਲ ਦੀ ਨਾਲ ਜਿਹੜਾ ਸੇਵਾ ਕੇਂਦਰ ਵੀ empowered ਕੀਤੇ ਨੇ ਜਿੱਦਾਂ ਦੇ ਸੇਵਾ ਕੇਂਦਰ ਪੰਜਾਬ ਚੱਲ ਰਹੇ ਨੇ ਕਿ ਉਹਨਾਂ ਸੇਵਾ ਕੇਂਦਰਾਂ ਦੇ ਅੰਦਰ ਜਾ ਕੇ ਹੀ ਤੁਸੀਂ ਆਪਣੀ ਐਪਲੀਕੇਸ਼ਨ ਦੇ ਸਕਦੇ ਹੋ ਔਰ ਤੁਹਾਨੂੰ ਆਰਟੀਓ ਦਫਤਰ ਜਾ ਕੇ ਚੱਕਰ ਕੱਟਣ ਦੀ ਲੋੜ ਨਹੀਂ ਹੈਗੀ ਆਰਟੀਓ ਦਫਤਰ ਜਾਣ ਦੀ ਲੋੜ ਨਹੀਂ ਹੈਗੀ ਤੁਹਾਨੂੰ ਸੇਵਾ ਕੇਂਦਰ ਜਾਂ ਡੋਸਟਪ ਲਵੀ ਦੇਰ ਆਹੀਂ ਤੁਸੀਂ ਆਪਣੇ ਟਰਾਂਸਪੋਰਟ ਡਿਪਾਰਟਮੈਂਟ ਦੇ ਸਾਰੇ ਕੰਮ ਕਰਵਾ ਸਕਦੇ ਹੋਗੇ ਔਰ ਜੇਕਰ ਕੋਈ ਦਿੱਤੀ ਹੋਈ ਟਾਈਮ ਲਾਈਨ ਤੋਂ ਬਾਅਦ ਜਿਹੜੀ ਟਾਈਮ ਲਾਈਨ ਦਿੱਤੀ ਗਈ ਆ ਔਰ ਉਸ ਤੋਂ ਬਾਅਦ ਕੋਈ ਡਿਲੇ ਹੋਊਗੀ ਤਾਂ ਸਾਰੀ ਜਿੰਮੇਵਾਰੀ ਜਿਹੜੀ ਆ ਉਹ ਕੰਸਰਨ ਅਫਸਰਾਂ ਦੇ ਉੱਤੇ ਖਿਲਾਫ ਕਾਰਵਾਈ ਕੀਤੀ ਜਾਊਗੀ ਇਹਦੇ ਨਾਲ ਦੀ ਨਾਲ ਅਸੀਂ WhatsApp ਚੈਟਬੋਟ ਜਿਹੜੀ WhatsApp ਚੈਟਬੋਟ ਆ ਉਹ ਵੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂਗੇ ਤਾਂ ਕਿ ਕੋਈ ਵੀ ਵਿਅਕਤੀ ਆਪਣੇ ਘਰ ਬੈਠਾ ਹੀ ਇਹ ਸਾਰੀਆਂ ਸਹੂਲਤਾਂ ਲੈ ਸਕੇ WhatsApp WhatsApp ਜਿਹੜੀ ਚੈਟਬੋਟ ਆ ਉਹਦੇ ਰਾਹੀਂ ਤੁਸੀਂ ਕੰਸਰਨ ਸੇਵਾਵਾਂ ਜਿਹੜੀਆਂ ਜਿੰਨੀਆਂ ਵੀ ਸੇਵਾਵਾਂ ਨੇ ਉਹ ਲੈ ਸਕਦੇ ਹੋ ਬੜੇ ਆਸਾਨੀ ਦੇ ਨਾਲ ਤੁਸੀਂ ਆਪਣੇ ਫੋਨ ਉੱਤੇ ਉਸ ਚੈਟ ਬੋਰਡ ਦੇ ਰਾਹੀਂ ਵਿਭਾਗ ਦੇ ਵਿਭਾਗਤ ਜਾ ਕੇ ਐਪਲੀਕੇਸ਼ਨ ਡਾਊਨਲੋਡ ਕਰਕੇ ਤੁਸੀਂ ਆਪਣੇ ਡਾਕੂਮੈਂਟ ਉੱਤੇ ਡਾਊਨਲੋਡ ਕਰੋਗੇ ਜਿੰਨੀ ਫੀਸ ਆ ਭਰੋਗੇ ਤਾਂ ਤੁਹਾਨੂੰ ਸਰਟੀਫਿਕੇਟ ਆ ਉਹ ਤੁਹਾਡੇ ਮੋਬਾਈਲ ਐਪ ਦੇ ਉੱਤੇ ਹੀ ਬਣ ਕੇ ਘਰੇ ਆ ਜਾਊਗਾ ਸੋ ਮੈਂ ਸਮਝਦਾ ਇੱਕ ਬਹੁਤ ਹੀ ਵੱਡਾ ਸਟੈਪ ਸਰਕਾਰ ਭਗਵਾਨ ਸ੍ਰੀ ਮਾਨ ਸਰਕਾਰ ਨੇ ਇੱਕ ਕ੍ਰਾਂਤੀਕਾਰੀ ਸਟੈਪ ਜਿਹੜਾ ਉਹ ਪੰਜਾਬ ਦੇ ਨਾਗਰਿਕਾਂ ਨੂੰ ਸਭਾਵਾ ਦੇਣ ਲਈ ਚੁੱਕਿਆ ਹੈ ਕਿਉਂਕਿ ਬਹੁਤ ਸਾਰੀ ਖੱਜਲ ਖਰਾਹੀ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਬਹੁਤ ਸਾਰੀ ਲੁੱਟਖੋਟ ਜਿਹੜੀ ਆ ਬਹੁਤ ਸਾਰੀ ਕਰਪਸ਼ਨ ਜਿਹੜੀ ਆ ਉਹ ਨੀਚਲੇ ਲੈਵਲ ਤੇ ਹੁੰਦੀ ਸੀਗੀ ਉਹਨੂੰ ਬਿਲਕੁਲ ਜੜ ਤੋਂ ਖਤਮ ਕਰਨ ਦੇ ਲਈ ਇਹ ਵੱਡਾ ਸਟੈਪ ਚੱਕਿਆ ਗਿਆ ਕਿ ਸਾਰੀਆਂ ਸਵਾਮਾਂ ਜਿਹੜੀਆਂ ਨੇ ਉਹ ਆਨਲਾਈਨ ਕਰ ਦਿੱਤੀਆਂ ਗਈਆਂ ਨੇਗੀਆਂ ਪਰ ਕਿਸੇ ਨੇ ਵੀ ਖੱਜਲ ਖਵਾੜ ਨਹੀਂ ਹੋਰ ਦਿੱਤਾ ਜਾਊਗਾ ਇਹ ਜਨੂਆਰ ਜਿਹੜੀ ਆ ਸਰਕਾਰ ਦੀ ਆ ਜੇਕਰ ਕੋਈ ਖੱਜਲ ਖਵਾੜੀ ਕਰੂਗਾ ਜਾਂ ਜ਼ਿਆਦਾ ਟਾਈਮ ਲਾਊਗਾ ਦਿੱਤੇ ਹੋਏ ਟਾਈਮ ਦੇ ਬਾਅਦ ਤਾਂ ਉਹਦੇ ਖਿਲਾਫ ਵਿਪਾਕ ਜਿਹੜਾ ਉਹ ਸਖਤ ਕਾਰਵਾਈ ਕਰੂਗਾ